Mintu ji, Amritpal Singh ਦੇ ਦੋ ਸਾਥੀ ਹਸਪਤਾਲ ਪਹੁੰਚੇ ਨੇ ਬੜੇ ਬੇਹਾਲ ਹੋ ਕੇ, ਕੀ ਅਪਡੇਟ ਹੈ ਜੀ?
ਦੇਖੋ, ਪਿਛਲੇ ਕੁਝ ਦਿਨਾਂ ਤੋਂ ਭੁੱਖ ਹੜਤਾਲ ਇਹਨਾਂ ਦੀ ਚੱਲ ਰਹੀ ਹੈ, ਮੁਸਲਸਲ ਚੱਲ ਰਹੀ ਹੈ, ਇਸ ਮੰਗ ਨੂੰ ਲੈ ਕੇ ਕਿ ਸਾਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ।
ਹੂੰ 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 ਹੂੰ
ਹੁਣ ਉਹ ਭੁੱਖ ਹੜਤਾਲ ਜਿਹੜੀ ਹੈ ਫਿਰ ਅਸਰ ਤੇ ਦਿਖਾਵੇਗੀ, ਸਾਰਾ ਜੀ ਗੱਲ ਹੈ ਨਾ।
ਜੀ।
ਭੁੱਖ ਹੜਤਾਲ ਦਾ ਅਸਰ ਜਿਹੜਾ, ਜੇ ਕੋਈ ਸ਼ੂਗਰ ਦਾ ਮਰੀਜ਼ ਆ ਉਹਦੇ ਤੇ ਕੁਛ ਵੱਖਰੀ ਕਿਸਮ ਦਾ ਹੋਏਗਾ, ਜੇ ਪੱਚੀ ਸਾਲ ਦਾ ਉਹਦੇ ਤੇ ਵੱਖਰੀ ਕਿਸਮ ਦਾ ਹੋਏਗਾ, ਜੇ ਪੈਂਹਠ ਸਾਲ ਦਾ ਉਹਦੇ ਤੇ ਵੱਖਰੀ ਕਿਸਮ ਦਾ ਹੋਏਗਾ।
ਜੀ।
ਤੇ ਗੱਲ ਇਹ ਆ ਕਿ ਹੁਣ ਦੋ ਹਸਪਤਾਲ ਦੇ ਵਿੱਚ ਪਹੁੰਚੇ ਨੇ ਅੰਮ੍ਰਿਤਪਾਲ ਸਿੰਘ ਦੇ ਸਾਥੀ, ਜਿਨ੍ਹਾਂ ਦੇ ਵਿੱਚ ਇੱਕ ਗੁਰਮੀਤ ਸਿੰਘ ਬੁੱਕਣ ਵਾਲਾ ਹੈ ਤੇ ਦੂਸਰਾ ਕੁਲਵੰਤ ਸਿੰਘ ਰਾਉਕੇ ਆ।
ਹੂੰ ਹੂੰ
ਇਹਨਾਂ ਦੇ ਵਿੱਚੋਂ ਇੱਕ ਨੂੰ ਦੱਸਦੇ ਆ ਕਿ ਮਿਰਗੀ ਦੇ ਦੌਰੇ ਵੀ ਪੈ ਰਹੇ ਨੇ।
ਹੂੰ ਹੂੰ
ਮੈਂ ਸੁਣ ਰਿਹਾ ਸੀਗਾ ਜੋ ਉੱਥੋਂ ਡਿਬਰੂਗੜ੍ਹ ਤੋਂ ਰਿਪੋਰਟ ਕਰ ਰਿਹਾ ਸੀਗਾ ਰਿਪੋਰਟਰ ਇੱਕ ਕਿਸੇ ਵੱਡੇ ਚੈਨਲ ਵਾਸਤੇ, ਤਾਂ ਉਹ ਦੱਸ ਰਿਹਾ ਸੀਗਾ ਕਿ ਇੱਥੇ ਇੱਕ ਬਹੁਤ ਵੱਡੇ ਹਸਪਤਾਲ ਦੇ ਵਿੱਚ ਐਮਰਜੈਂਸੀ ਦੀ ਹਾਲਤ 'ਚ ਉਸ ਨੂੰ ਦਾਖਲ ਕੀਤਾ ਗਿਆ। ਦੂਸਰੇ ਨੂੰ ਵੀ ਬਾਅਦ 'ਚ ਉਹਨੇ ਪੁਸ਼ਟੀ ਕੀਤੀ ਸੀ ਕਿ ਲਿਆਂਦਾ ਗਿਆ।
ਹੂੰ ਹੂੰ
ਜ਼ਾਹਰਾ ਜੀ ਗੱਲ ਹੈ ਕਿ ਭੁੱਖ ਹੜਤਾਲ ਦਾ ਅਸਰ ਜਿਹੜਾ ਹੈ ਉਹ ਹੁਣ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਆਪਾਂ ਦੇਖਿਆ ਆਡੀਓ ਜਿਹੜੀਆਂ ਆਈਆਂ ਸੀਗੀਆਂ ਦੋ ਤਿੰਨ, ਉਸ ਤੋਂ ਬਾਅਦ ਕਈ ਦਿਨ ਬੀਤ ਗਏ ਨੇ, ਇੱਥੇ ਵੀ ਭੁੱਖ ਹੜਤਾਲ ਚੱਲੀ ਸੀ, ਕੁਛ ਮੁਲਾਕਾਤਾਂ ਵੀ ਹੋਈਆਂ ਪ੍ਰਸ਼ਾਸਨ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਮਿਲੇ ਸੀਗੇ, ਖਾਸ ਤੌਰ ਤੇ ਉਹਨਾਂ ਦੇ ਪਿਤਾ ਨੇ ਮੀਡੀਆ 'ਚ ਆ ਕੇ ਦੱਸਿਆ ਵੀ ਸੀਗਾ ਕਿ ਸਰਕਾਰ ਕਿਤੇ ਨਾ ਕਿਤੇ ਇਨਕਾਰ ਦੇ ਰੌਂ ਦੇ ਵਿੱਚ ਹੈ, ਮੰਗਾਂ ਉਹ ਨਹੀਂ ਮੰਨ ਰਹੀ।
ਹੂੰ ਹੂੰ
ਤਾਂ ਸਾਫ਼ ਹੈ ਕਿ ਪੰਜਾਬ ਸਰਕਾਰ ਵੱਲੋਂ ਪਲ ਪੱਲਾ ਨਹੀਂ ਫੜਾਇਆ ਗਿਆ, ਹਾਂ ਨਹੀਂ ਕੀਤੀ ਗਈ। ਤਾਂ ਦੂਸਰੇ ਪਾਸੇ ਉੱਥੇ ਦੀ ਜਿਹੜੀ ਹੜਤਾਲ ਆ ਉਹ ਜਾਰੀ ਸੀਗੀ। ਇੰਦਰੋਂ ਪੁਸ਼ਟੀ ਕੀਤੀ ਆ ਇਮਾਨ ਸਿੰਘ ਜਿਹੜੇ ਇਹਨਾਂ ਦੇ ਲੀਗਲ ਐਡਵਾਈਜ਼ਰ ਆ, ਉਹਨਾਂ ਨੇ ਵੀ ਕਿ ਦੋ ਦੀ ਹਾਲਤ ਉੱਥੇ ਬਹੁਤ ਜ਼ਿਆਦਾ ਵਿਗੜੀ ਹੈ ਤੇ ਉਹਨਾਂ ਨੂੰ ਜ਼ੇਰੇ ਇਲਾਜ ਕੀਤਾ ਗਿਆ।
ਹੂੰ ਹੂੰ
ਹੁਣ ਦੇਖੋ, ਪੰਜਾਬ ਸਰਕਾਰ ਜੇ ਇਹਨਾਂ ਨੂੰ ਸਾਫ਼ ਕਰ ਚੁੱਕੀ ਹੈ, ਇਹਨਾਂ ਦਾ ਰੁਖ ਜਿਹੜਾ ਸਾਫ਼ ਹੈ, ਤਾਂ ਫਿਰ ਕੋਰਟ ਦਾ ਵੀ ਇੱਕ ਰਸਤਾ ਬਚਦਾ ਹੈ।
ਜੀ।
ਕੋਰਟ ਦਾ ਵੀ ਰਸਤਾ ਬਚਦਾ ਕਿ ਕੋਰਟ ਦੇ ਥਰੂ ਕੁਝ ਚੀਜ਼ਾਂ ਦਾ ਹੱਲ ਕਰਵਾ ਲਿਆ ਜਾਵੇ। ਬਾਕੀ ਮਸਲਾ ਤੇ ਇਹ ਹੈ ਕਿ ਐਨ ਐਸ ਏ ਨੂੰ ਹੁਣ ਸਾਲ ਹੋਣਾ, ਕੁਛ ਦਿਨ ਬਾਕੀ ਹੈ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਕੀ ਬਣਦਾ ਕੀ ਨਹੀਂ। ਪਰ ਉਦੋਂ ਤੱਕ ਬੰਦਿਆਂ ਨੂੰ ਬਚਾਉਣਾ ਤਾਂ ਬਹੁਤ ਜ਼ਰੂਰੀ ਹੈ।
ਜੀ।
ਤੇ ਗੱਲ ਇਹ ਹੈ ਕਿ ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਕੋਈ ਵਿਚਾਲੜਾ ਰਸਤਾ ਕਿਉਂ ਨਹੀਂ ਤੁਸੀਂ ਕੱਢਦੇ।
ਹੂੰ
ਬਾਈ ਇਹ ਕੀਤਾ ਜਾ ਸਕਦਾ ਵਿਜੇ ਜੀ ਕਿ ਕਿਸੇ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿਓ, ਕੋਈ ਉੱਤਰਾਖੰਡ ਦੀ ਜੇਲ੍ਹ ਆ, ਯੂਪੀ ਦੀ ਜੇਲ੍ਹ ਆ।
ਹੂੰ
ਜੇ ਲਾਅ ਐਂਡ ਆਰਡਰ ਤੇ ਤੁਸੀਂ ਇਹ ਅੜਦੇ ਹੋ ਕਿ ਬਈ ਇਹਨਾਂ ਨੂੰ ਇੱਥੇ ਨਹੀਂ ਲਿਆਂਦਾ ਜਾ ਸਕਦਾ, ਤਾਂ ਕਿਸੇ ਦੂਸਰੀ ਜੇਲ੍ਹ ਦੇ ਵਿੱਚ ਤਾਂ ਲਿਆਂਦਾ ਜਾ ਸਕਦਾ ਨਾ, ਜਿਹੜੇ ਪੰਜਾਬ ਤੋਂ ਬਾਹਰ ਦੀ ਜੇਲ੍ਹ ਹੋਵੇ।
ਜੀ ਜੀ
ਤੇ ਬਾਕੀ ਹੁਣ ਪੰਜਾਬ ਸਰਕਾਰ ਨੂੰ ਘੱਟੋ ਘੱਟ ਉੱਥੇ ਦੇ ਜਿਹੜੇ ਹੈਗੇ ਨੇ ਜੇਲ੍ਹ ਅਧਿਕਾਰੀ, ਉਹਨਾਂ ਦੇ ਨਾਲ ਗੱਲਬਾਤ ਤੇ ਕਰਨੀ ਚਾਹੀਦੀ ਹੈ ਨਾ ਕਿ ਇਸ ਵੇਲੇ ਉਹਨਾਂ ਦੇ ਹਾਲਾਤ ਕੀ ਨੇ।
ਜੀ ਜੀ ਮਿੰਟੂ ਜੀ, ਇਧਰ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਡੱਲੇਵਾਲ ਤੇ ਪੰਧੇਰ ਤੇ ਤਿੱਖਾ ਹਮਲਾ ਕੀਤਾ ਗਿਆ, ਕੀ ਕਹਿ ਰਹੇ ਨੇ ਜੋਗਿੰਦਰ ਸਿੰਘ ਉਗਰਾਹਾਂ?
ਦੇਖੋ, ਇਹਨਾਂ ਦਾ ਜਿਹੜਾ ਮਾਮਲਾ ਹੈ ਨਾ ਉਹ ਥੋੜ੍ਹਾ ਜਿਹਾ ਹੁਣ ਉਲਝਦਾ ਜਾ ਰਿਹਾ ਹੈ, ਕਿਉਂਕਿ ਇਹ ਕਿਸਾਨ ਆਗੂ ਜਿਹੜੇ ਉਹ ਇੱਕ ਦੂਜੇ ਤੇ ਹੀ ਉਂਗਲੀਆਂ ਚੁੱਕ ਰਹੇ ਆ। ਦਰਅਸਲ ਕੀ ਹੈ ਕਿ ਜੋ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਦਾ ਜਿਹੜਾ ਤੇਵਰ ਹੁੰਦਾ ਨਾ ਹਮੇਸ਼ਾ ਤਿੱਖਾ ਰਹਿੰਦਾ ਹੈ।
ਹੂੰ
ਅੱਜ ਵੀ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਅੰਦੋਲਨ ਨੂੰ ਕਮਜ਼ੋਰ ਕੀਤਾ, ਮਤਲਬ ਕਿ ਐਸ ਕੇ ਐਮ ਯਾਨੀ ਸੰਯੁਕਤ kisan morcha ਅੰਦੋਲਨ ਕਰ ਰਿਹਾ ਸੀਗਾ, ਇਹਨਾਂ ਨੇ ਉਲਟਾ ਕਮਜ਼ੋਰ ਕੀਤਾ। ਉਹ ਕਹਿੰਦੇ ਕਿ ਪੰਧੇਰ ਤਾਂ ਕਦੇ ਸੰਯੁਕਤ ਕਿਸਾਨ ਮੋਰਚੇ ਦਾ ਹਿੱਸੇਦਾਰ ਰਿਹਾ ਹੀ ਨਹੀਂ, ਤਾਂ ਫਿਰ ਉਹ ਗੈਰ ਰਾਜਨੀਤਿਕ ਕਿਸ ਤਰ੍ਹਾਂ ਹੋ ਗਿਆ?
ਹੂੰ ਹੂੰ
ਤੇ ਦੂਜੀ ਗੱਲ ਹੈ ਕਿ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤੀ ਦਾ ਅਹਿਸਾਸ ਕਰੋ, ਅਸੀਂ ਜਿਹੜੀ ਤੁਹਾਨੂੰ ਚਿੱਠੀ ਦਿੱਤੀ ਹੈ ਅੱਠ ਨੁਕਾਤੀ ਪ੍ਰੋਗਰਾਮ ਹੈ, ਤਾਂ ਉਹਦੇ ਵਿੱਚ ਤੁਸੀਂ ਆਪਣੀ ਗਲਤੀ ਮੰਨੋ ਕਿ ਅਸੀਂ ਇਸ ਮੋਰਚੇ ਨੂੰ ਢਾਹ ਲਾਈ ਆ, ਤਾਂ ਫਿਰ ਅੱਗੇ ਚੱਲਦੇ ਹਾਂ, ਤਾਂ ਫਿਰ ਦੇਖਾਂਗੇ ਕੀ ਬਣਦਾ ਕੀ ਬਣਾਉਂਦਾ।
ਹੂੰ ਹੂੰ
ਤਾਂ ਦੂਜੇ ਪਾਸੇ ਨਾਲ ਇਹਨਾਂ ਨੇ ਕਿਹਾ ਕਿ ਤੁਸੀਂ ਕਹਿੰਦੇ ਸੀ ਕਿ ਦਿੱਲੀ ਚੱਲੋ, ਦਿੱਲੀ ਚੱਲੋ, ਤੁਹਾਡੀ ਕਾਲ ਸੀ, ਪਰ ਤੁਸੀਂ ਅਜੇ ਤੱਕ ਦਿੱਲੀ ਨਹੀਂ ਪਹੁੰਚੇ।
ਹੂੰ ਹੂੰ ਜੀ।
ਤੇ ਪਿਛਲਾ ਅੰਦੋਲਨ ਜਿਹੜਾ ਸੀਗਾ ਉਹ ਵੀ ਦਿੱਲੀ ਪਹੁੰਚ ਕੇ ਨਹੀਂ ਸੀ ਜਿੱਤਿਆ ਗਿਆ। ਇਹਨਾਂ ਨੇ ਕਿਹਾ ਕਿ ਅਸੀਂ ਉਰੇ ਹੀ ਬੈਠੇ ਸੀ, ਦਿੱਲੀ ਤੋਂ ਉਰੇ ਹੀ ਬੈਠੇ ਸੀਗੇ, ਅਸੀਂ ਕੋਈ ਜਾ ਕੇ ਦਿੱਲੀ ਦੇ ਵਿੱਚ ਜੰਗ ਨਹੀਂ ਸੀ ਲੜੀ।
ਹੂੰ ਹੂੰ
ਤਾਂ ਇਹਨਾਂ ਨੇ ਜਿਸ ਤਰ੍ਹਾਂ ਦੀ ਅੱਜ ਭਾਸ਼ਣਬਾਜ਼ੀ ਕੀਤੀ ਆ ਉਹ ਪਿਛਲੇ ਕੁਝ ਦਿਨਾਂ ਤੋਂ ਜਾਰੀ ਆ। ਤਾਂ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਸਰਵਣ ਸਿੰਘ ਪੰਧੇਰ ਹੋਰਾਂ ਨੇ ਵੀ ਅੱਜ ਇੱਕ ਬਿਆਨ ਦਿੱਤਾ ਸੀਗਾ, ਕਿਉਂਕਿ ਯਾਦ ਹੋਣਾ ਤੁਹਾਨੂੰ ਅੱਜ ਛੇ ਤਰੀਕ ਵਾਸਤੇ ਕਾਲ ਕੀਤੀ ਸੀ ਕਿ ਇੰਡੀਆ ਦੇ ਵੱਖ-ਵੱਖ ਹਿੱਸਿਆਂ ਚੋਂ ਲੋਕ ਜਿਹੜੇ ਆ ਉਹ ਦਿੱਲੀ ਪਹੁੰਚਣ।
ਹੂੰ ਹੂੰ
ਪਰ ਇਹਨਾਂ ਨੇ ਕਿਹਾ ਕਿ ਦੇਖੋ ਜੀ, ਗੱਲ ਇਹ ਆ ਕਿ ਬਈ ਜੋ ਤੇਵਾਂ ਦਿਨ ਆ ਸਾਡਾ ਤੇ ਅੱਜ ਦੇ ਦਿਨ ਜਿਹੜੀ ਕਾਲ ਸੀਗੀ, ਉਹ ਕਹਿੰਦੇ ਕਿ ਅੱਜ ਹੁਣ ਦਿੱਲੀ 'ਚ ਦੂਰੋਂ ਦੂਰੋਂ ਕਿਸਾਨ ਨਹੀਂ ਪਹੁੰਚਣਗੇ, ਐਮਪੀ ਚੋਂ ਜਾਂ ਬਿਹਾਰ ਚੋਂ, ਦੱਖਣ ਭਾਰਤ ਚੋਂ ਜਿਹੜੇ ਇਹ ਕਿਸਾਨ ਹੈ ਉਹ ਸੜਕ ਜਾਂ ਰੇਲ ਗੱਡੀ ਰਾਹੀਂ ਅੱਜ ਨਹੀਂ ਪਹੁੰਚਣਗੇ, ਘੱਟੋ ਘੱਟ ਦੋ ਤਿੰਨ ਹੋਰ ਦਿਨ ਲੱਗਣਗੇ, ਇਸ ਲਈ ਦਸ ਮਾਰਚ ਤੱਕ ਸਥਿਤੀ ਸਪਸ਼ਟ ਹੋ ਜਾਵੇਗੀ।
ਹੂੰ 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 ਹੂੰ
ਨੇੜਲੇ ਰਾਜਾਂ ਦੇ ਕਿਸਾਨਾਂ ਨੇ ਪਹਿਲਾਂ ਹੀ ਅੱਗੇ ਨਾ ਵਧਣ ਦਾ ਫੈਸਲਾ ਕੀਤਾ। ਮਤਲਬ ਕਿ ਹੁਣ ਆਪਣੇ ਆਪ ਹੀ ਇਹ ਕਹਿ ਰਹੇ ਆ, ਜਿਹੜੀ ਗੱਲ ਮੈਂ ਉਸ ਦਿਨ ਕਹੀ ਸੀਗੀ ਕਿ ਕੀ ਤਮਿਲਨਾਡੂ ਦਾ ਕਿਸਾਨ, ਤੇਲੰਗਾਨਾ ਦਾ ਕਿਸਾਨ ਇਹਨਾਂ ਦੀ ਕਾਲ ਤੇ ਦੋ ਦਿਨਾਂ ਦੇ ਅੰਦਰ ਅੰਦਰ ਆ ਜਾਏਗਾ, ਹੁਣ ਆਪ ਹੀ ਮੰਨ ਰਹੇ ਨੇ ਉਸ ਚੀਜ਼ ਨੂੰ ਕਿ ਨਹੀਂ, ਇਹ ਸੰਭਵ ਹੀ ਨਹੀਂ ਸੀਗਾ।
ਜੀ। ਹੂੰ ਜੀ
ਤਾਂ ਗੱਲ ਇਹ ਆ ਕਿ ਜਦੋਂ ਤੁਸੀਂ ਲੀਡਰ ਹੋ ਕੇ ਇਸ ਤਰ੍ਹਾਂ ਦੇ ਫੈਸਲੇ ਲੈ ਰਹੇ ਹੋ ਤੇ ਆਪ ਹੁਣ ਤੁਸੀਂ ਉੱਥੇ ਬੈਠੇ ਹੋ ਖਨੌਰੀ ਤੇ ਸ਼ੰਭੂ, ਦੂਜਿਆਂ ਨੂੰ ਉੱਥੇ ਬੁਲਾ ਰਹੇ ਹੋ, ਤੁਹਾਡੇ ਜਿਹੜੇ ਪੁਰਾਣੇ ਸਾਥੀ ਆ ਜਾਂ ਜਿਨ੍ਹਾਂ ਦੇ ਨਾਲ ਤੁਹਾਡੇ ਕੁਛ ਮਤਭੇਦ ਨੇ, ਉਹ ਤੁਹਾਡੇ ਤੇ ਹੁਣ ਤਿੱਖੇ ਵਾਰ ਕਰ ਰਹੇ ਆ।
ਜੀ।
ਤਾਂ ਕਿਤੇ ਨਾ ਕਿਤੇ ਫਿਰ ਜਿਹੜੇ ਲੋਕ ਆ ਜਿਨ੍ਹਾਂ ਨੇ ਸਮਰਥਨ ਦੇਣਾ ਹੁੰਦਾ, ਜਿਨ੍ਹਾਂ ਨੇ ਲੜਾਈ ਲੜਨੀ ਹੁੰਦੀ ਆ, ਉਹਨਾਂ ਦੇ ਵਿੱਚ ਦੁਵਿਧਾ ਤਾਂ ਪੈਦਾ ਹੁੰਦੀ ਆ ਨਾ। ਜਦੋਂ ਦੁਵਿਧਾ ਦਵੰਦ ਪੈਦਾ ਹੁੰਦਾ ਤਾਂ ਫਿਰ ਕਿਸੇ ਵੀ ਲੜਾਈ ਵਾਸਤੇ, ਕਿਸੇ ਵੀ ਵੱਡੇ ਮੋਰਚੇ ਵਾਸਤੇ ਸਥਿਤੀਆਂ ਜਿਹੜੀਆਂ ਉਹ ਅਨੁਕੂਲ ਨਹੀਂ ਰਹਿੰਦੀਆਂ।
ਹੂੰ
ਪਰ ਜੋ ਵੀ ਆ ਇਹਨਾਂ ਦੀ ਆਪਣੀ ਕਸ਼ਮਕਸ਼ ਆ।
ਜੀ।
ਪਰ ਗੱਲਾਂ ਦੋ ਨੇ ਵਿਜੇ ਜੀ, ਇਸ ਸਾਰੇ ਪ੍ਰਕਰਨ ਦੇ ਵਿੱਚੋਂ ਤੁਸੀਂ ਨੋਟ ਚੀਜ਼ਾਂ ਜਿਹੜੀਆਂ ਦੋ ਕਰੋਗੇ ਤਾਂ ਉਹ ਦੋ ਇਹ ਨੇ।
ਹੂੰ
ਨੰਬਰ ਇੱਕ, ਕਿ ਜਿਹੜਾ ਉਹ ਦਾਬਾ ਹੁੰਦਾ ਨਾ ਇੱਕ, ਕਈ ਵਾਰ ਆਪਾਂ ਕਹਿੰਦੇ ਹਾਂ ਕਿ ਕਿਸੇ ਬੰਦੇ ਦਾ ਛੱਪਾ ਬੜਾ ਹੁੰਦਾ ਹੈ, ਉਹ ਅੱਖ ਦੀ ਘੂਰੀ ਨਾਲ ਹੀ ਬੰਦੇ ਨੂੰ ਡਰਾ ਦਿੰਦਾ।
ਹੂੰ ਹੂੰ ਜੀ।
ਸਾਡਾ ਪੰਜਾਬੀਆਂ ਦਾ ਉਹ ਦਾਬਾ ਬਣ ਗਿਆ ਸੀਗਾ।
ਜੀ।
ਨਰਿੰਦਰ ਮੋਦੀ ਤੋਂ ਲੈ ਕੇ ਸਾਰੇ ਹੀ ਜਿਹੜੇ ਸਿਆਸਤਦਾਨ ਸੀ, ਚਾਹੇ ਸੱਤਾਧਾਰੀ ਆ ਚਾਹੇ ਓਪੋਜੀਸ਼ਨ ਵਾਲੇ ਆ, ਉਹ ਕਿਸਾਨਾਂ ਨੂੰ ਗਿਣਤੀ 'ਚ ਰੱਖ ਰਹੇ ਸੀਗੇ।
ਜੀ।
ਪਰ ਅਚਾਨਕ ਇਹਨਾਂ ਚੀਜ਼ਾਂ ਨੇ ਗੜਬੜ ਕੀਤੀ ਹੈ। ਦੂਜੀ ਗੱਲ ਕਿ ਦੇਖੋ, ਕਿਸਾਨੀ ਆਪਣੇ ਇੱਥੇ ਸਾਰੇ ਹੀ ਕਰਦੇ ਆ, ਹਿੰਦੂ ਵੀ ਕਰਦੇ ਆ, ਮੁਸਲਮਾਨ ਵੀ ਕਰਦੇ ਆ, ਤੇ ਇਸ ਲੜਾਈ ਨੂੰ ਆਪਾਂ ਪੰਜਾਬੀਅਤ ਦੀ ਲੜਾਈ ਵੀ ਆਉਂਦੇ ਆ, ਕਿਸਾਨੀ ਦੀ ਲੜਾਈ ਕਹਿੰਦੇ ਆ ਕਿ ਹਰਿਆਣੇ ਵਾਲੇ ਵੀ ਵਿੱਚ ਆ, ਤਿਰੰਗੇ ਦੀ ਅਗਵਾਈ ਹੇਠ ਵੀ ਲੜੀ ਜਾਂਦੀ ਹੈ ਇਹ ਲੜਾਈ, ਕਾਮਰੇਡਾਂ ਦੇ ਝੰਡੇ ਹੇਠ ਵੀ ਲੜੀ ਜਾਂਦੀ ਹੈ ਤੇ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਵੀ ਲੜੀ ਜਾਂਦੀ ਹੈ।
ਹੂੰ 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 ਹੂੰ
ਪਰ ਜੇ ਤੁਸੀਂ ਉੱਤੇ ਵੇਖੋਗੇ ਨਾ, ਉੱਤੇ ਜਿਹੜਾ ਸੈਂਟੀਮੈਂਟ ਬਣਾਇਆ, ਉਹ ਸੈਂਟੀਮੈਂਟ ਇਹ ਬਣਾਇਆ ਗਿਆ ਹੈ ਕਿ ਅਸਲ ਦੇ ਵਿੱਚ ਇਹ ਕਿਸਾਨ ਨਹੀਂ ਹੈਗੇ, ਕਿਸਾਨ ਤਾਂ ਇਤਮਿਨਾਨ ਨਾਲ ਬੈਠਾ।
ਜੀ। ਹੂੰ ਹੂੰ
ਇਹ ਸਿੱਖ ਨੇ ਜਿਹੜੇ ਕਿ ਇਸ ਸਟੇਟ ਨੂੰ ਵਾਰ-ਵਾਰ ਚੈਲੰਜ ਦਰਪੇਸ਼ ਕਰ ਰਹੇ ਨੇ।
ਹੂੰ
ਇਹ ਬਹੁਤ ਖਤਰਨਾਕ ਨੈਰੇਟਿਵ ਹੈ ਵਿਜੇ ਜੀ।
ਜੀ ਜੀ।
ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ ਨਾ, ਫਿਰ ਗੱਲਾਂ ਬਹੁਤ ਗਾਂਹ ਤੱਕ ਚਲੇ ਜਾਂਦੀਆਂ ਜਿਹੜੇ ਸਿੱਖ ਬਾਹਰ ਰਹਿੰਦੇ ਆ।
ਜੀ। ਹੂੰ
ਮਤਲਬ ਕਿ ਲੜਾਈ ਆਪਾਂ ਆਪ ਹੀ ਕਹਿੰਦੇ ਕਿ ਸਾਂਝੀ ਆ, ਪਰ ਉੱਤੇ ਜੋ ਮਾਹੌਲ ਬਣ ਗਿਆ ਉਹ ਮਾਹੌਲ ਦੀ ਅਸਲੀਅਤ ਮੈਂ ਤੁਹਾਨੂੰ ਦੱਸ ਦਿੱਤੀ ਆ ਕਿ ਉਹਦਾ ਹੁਣ ਜਿਹੜਾ ਘਾਟਾ ਸਭ ਤੋਂ ਵੱਡਾ ਉਹ ਇਸ ਰੂਪ ਦੇ ਵਿੱਚ ਵੀ ਸਾਡੇ ਸਾਹਮਣੇ ਹੈਗਾ।
ਜੀ। ਹੂੰ ਜੀ। ਜੀ।
ਖੈਰ ਦੇਖੋ ਹੁਣ ਇਸ ਮੋਰਚੇ ਦਾ ਕੀ ਬਣਦਾ, ਪਰ ਇਹਨਾਂ ਦੀ ਆਪਸ 'ਚ ਤਲਖ ਬਿਆਨਬਾਜ਼ੀ ਜਿਹੜੀ ਆ ਉਹ ਨਿਰੰਤਰ ਜਾਰੀ ਆ।
ਜੀ। ਮਿੰਟੂ ਜੀ, ਸੰਗਰੂਰ ਦੇ ਵਿੱਚ ਦਿਲਚਸਪ ਮੁਕਾਬਲਾ ਹੋ ਸਕਦਾ ਹੈ, ਸਾਡੂ ਵਰਸਸ ਸਾਡੂ।
ਹਾਂਜੀ, ਸਾਂਢੂ ਵਰਸਸ ਸਾਂਢੂ। ਵੈਸੇ ਤੇ ਸਿਮਰਨਜੀਤ ਸਿੰਘ ਮਾਨ ਤੇ ਅਮਰਿੰਦਰ ਸਿੰਘ ਵੀ ਤੇ ਸਾਂਢੂ ਹੈ ਨਾ, ਕੈਪਟਨ ਕੈਪਟਨ ਇਹ ਵੀ ਸਾਂਢੂ ਸਾਂਢੂ ਹੈ, ਪਰ ਗੱਲ ਇਹ ਹੈ ਕਿ ਇਹਨਾਂ ਦਾ ਆਪਸੀ ਮੁਕਾਬਲਾ ਨਹੀਂ ਹੋਏਗਾ।
ਹੂੰ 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 ਜੀ।
ਤਾਂ ਹੁਣ ਦੋ ਨਵੇਂ ਨਵੇਂ ਬਣੇ ਸਾਂਢੂ ਜਿਹੜੇ ਆ ਉਹ ਮੈਦਾਨ 'ਚ ਹੋ ਸਕਦੇ ਆ।
ਹੂੰ
ਤਾਂ ਸਾਡੇ ਸੋਰਸ ਪਹਿਲਾਂ ਹੀ ਦੱਸ ਰਹੇ ਸੀਗੇ ਕਿ ਮੀਤ ਹੇਰ ਨੂੰ ਥਾਪੜਾ ਦੇ ਦਿੱਤਾ ਗਿਆ। ਮੀਤ ਹੇਰ ਤਿਆਰ ਬਰ ਤਿਆਰ ਨੇ, ਉਹਨਾਂ ਦੇ ਵਰਕਰਾਂ ਨੂੰ ਹਰੀਆਂ ਝੰਡੀਆਂ ਹੋ ਚੁੱਕੀਆਂ ਨੇ, ਗੱਡੀ ਦਾ ਗ੍ਰੀਨ ਸਿਗਨਲ ਆ ਕਿ ਬਾਈ ਹੁਣ ਸਪੀਡ ਖਿੱਚ ਦਿਓ।
ਹੂੰ ਹੂੰ ਜੀ।
ਤਾਂ ਦੂਸਰੇ ਪਾਸੇ ਫਿਰ ਸਾਂਢੂ ਕੌਣ?
ਹੂੰ ਹੂੰ
ਕਹਿੰਦੇ ਕੌਣ? ਉਹ ਹੈ ਢੀਂਡਸਾ। ਵੱਡਾ ਢੀਂਡਸਾ ਨਹੀਂ, ਛੋਟਾ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ।
ਹੂੰ ਹੂੰ
ਦਰਅਸਲ ਕੀ ਆ ਕਿ ਦੋਵਾਂ ਦੀਆਂ ਪਤਨੀਆਂ ਜਿਹੜੀਆਂ ਨੇ ਆਪਸ ਦੇ ਵਿੱਚ ਭੈਣਾਂ ਲੱਗਦੀਆਂ ਰਿਸ਼ਤੇ 'ਚ, ਸੋ ਇਸ ਕਰਕੇ ਸਾਂਢੂ ਸਾਂਢੂ ਦਾ ਮੁਕਾਬਲਾ ਹੋ ਸਕਦਾ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਤਕਰੀਬਨ ਤਕਰੀਬਨ ਟਿਕਟ ਜਿਹੜੀ ਆ ਉਹ ਪੱਕੀ ਆ।
ਜੀ।
ਤਾਂ ਦੂਸਰੇ ਪਾਸੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਕਰਮਜੀਤ ਅਨਮੋਲ ਦੀ ਚਰਚਾ ਜ਼ਰੂਰ ਸੀਗੀ।
ਹੂੰ ਹੂੰ ਜੀ।
ਅਨਮੋਲ ਦਾ ਕਹਿੰਦੇ ਕਿ ਇੱਥੋਂ ਬਿਸਤਰਾ ਗੋਲ ਆ, ਉਹ ਕਹਿੰਦੇ ਕਿ ਫਤਿਹਗੜ੍ਹ ਸਾਹਿਬ ਵੀ ਤਾਂ ਕੋਲ ਹੀ ਆ, ਤੂੰ ਉੱਧਰ ਨੂੰ ਚਲੇ ਜਾ।
ਹੂੰ ਹੂੰ
ਮਤਲਬ ਕਿ ਫਤਿਹਗੜ੍ਹ ਸਾਹਿਬ ਦੇ ਚਰਚੇ ਨੇ ਕਿ ਫਤਿਹਗੜ੍ਹ ਸਾਹਿਬ ਤੋਂ ਕਰਮਜੀਤ ਅਨਮੋਲ ਨੂੰ ਲੜਾਇਆ ਜਾ ਸਕਦਾ ਤੇ ਸੰਗਰੂਰ ਤੋਂ ਸਾਂਢੂ ਸਾਂਢੂ ਦੀ ਲੜਾਈ ਦਾ ਮੁੱਢ ਵੱਜ ਸਕਦਾ ਹੈ। ਪਰ ਹਾਲ ਦੀ ਘੜੀ ਜੇ ਆਪਾਂ ਦੇਖੀਏ ਨਾ, ਅਕਾਲੀ ਦਲ ਸੰਯੁਕਤ ਵਾਸਤੇ ਇਹ ਪਰਿਸਥਿਤੀਆਂ ਠੀਕ ਨਹੀਂ ਹੈਗੀਆਂ ਕਿ ਉਹ ਬਹੁਤ ਵੱਡਾ ਇਹ ਮੈਦਾਨ ਜਿਹੜਾ ਫਤਿਹ ਕਰ ਲੈਣਗੀਆਂ।
ਜੀ।
ਕਿਉਂ? ਕਿਉਂਕਿ ਜਿਵੇਂ ਹੀ ਇਹਨਾਂ ਨੇ ਮਰਜ਼ਰ ਐਲਾਨਿਆ ਕਿ ਅਸੀਂ ਰਲੇਵਾਂ ਕਰ ਰਹੇ ਹਾਂ ਅਕਾਲੀ ਦਲ ਬਾਦਲ ਦੇ ਵਿੱਚ, ਅਕਾਲੀ ਦਲ ਸੰਯੁਕਤ ਦਾ, ਤਿਵੇਂ ਹੀ ਜਿਹੜੇ ਮੋਹਕਮ ਸਿੰਘ ਵਰਗੇ ਲੀਡਰ ਸੀਗੇ ਜਿਹੜੇ ਇਹਨਾਂ ਦੇ ਨਾਲ ਗਏ ਸੀਗੇ, ਉਹ ਨਾਰਾਜ਼ ਹੋ ਗਏ।
ਹੂੰ ਹੂੰ ਜੀ।
ਉਹ ਕਹਿੰਦੇ ਕਿ ਇਹ ਜਾ ਰਹੇ ਆ ਅਕਾਲੀ ਦਲ ਸੰਯੁਕਤ ਦੇ ਵਿੱਚੋਂ, ਅਸੀਂ ਥੋੜ੍ਹੀ ਜਾ ਰਹੇ ਹਾਂ, ਇਹ ਚਲੇ ਜਾਣ।
ਹੂੰ ਹੂੰ ਜੀ।
ਮਤਲਬ ਕਿ ਉੱਥੇ ਵੀ ਕਿਤੇ ਨਾ ਕਿਤੇ ਸੁਰ ਵੱਖੋ ਵੱਖਰੇ ਆ। ਪਰ ਇਸ ਤੋਂ ਇਲਾਵਾ ਹੁਣ ਦੇਖੋ, ਪਰਮਿੰਦਰ ਸਿੰਘ ਢੀਂਡਸਾ ਨੂੰ ਦੁਬਾਰ ਤੋਂ ਫਿਰ ਸਾਰੀ ਜਿਹੜੀ ਗਤੀਵਿਧੀ ਉਹ ਆਰੰਭਣੀ ਪਵੇਗੀ ਤੇ ਉਹਦੇ ਵਿੱਚ ਤੁਹਾਨੂੰ ਪਤਾ ਸੰਗਰੂਰ 'ਚ ਬਹੁਤ ਵੱਡੇ ਲੀਡਰ ਵੀ ਆ, ਇਕਬਾਲ ਸਿੰਘ ਛੋਂਦਾ ਜੀ ਹੋ ਗਏ, ਬਲਦੇਵ ਮਾਨ ਹੋ ਗਏ, ਬਾਬੂ ਗਰਗ ਸਾਹਿਬ ਹੋ ਗਏ, ਇਸ ਤੋਂ ਇਲਾਵਾ ਵਿਨਰਜੀਤ ਗੋਲਡੀ, ਇਹਨਾਂ ਸਾਰਿਆਂ ਨੂੰ ਨਾਲ, ਲੌਂਗੋਵਾਲ ਸਾਹਿਬ ਹੋ ਗਏ, ਗੋਬਿੰਦ ਸਿੰਘ ਲੌਂਗੋਵਾਲ, ਇਹਨਾਂ ਸਾਰਿਆਂ ਨੂੰ ਸਾਧਣਾ ਪਊਗਾ ਨਾਲ, ਤਦੇ ਹੀ ਗੱਲ ਬਣਨੀ ਆ।
ਜੀ।
ਪਰ ਵਾਕਿਆ ਸਾਂਢੂ ਸਾਂਢੂ ਦੀ ਜਿਹੜੀ ਟੱਕਰ ਹੈ ਨਾ, ਇਹ ਰੌਚਕ ਕਰ ਦੇਗੀ ਮਾਮਲਾ। ਤਾਂ ਐਤਕੀ ਹੌਟ ਸੀਟਾਂ ਕਾਫੀ ਬਣ ਜਾਣੀਆਂ ਪੰਜਾਬ ਦੇ ਵਿੱਚ।
ਹੂੰ
ਇਹ ਮਾਮਲਾ ਜਿਹੜਾ ਹੈ ਨਾ ਉਹ ਬਹੁਤ ਹੱਦ ਤੱਕ ਕਹਿ ਲਓ ਕਿ ਗਰਮ ਰਹੇਗਾ ਕਿ ਫਲਾਣੀ ਵੀ ਹੌਟ ਸੀਟ, ਫਲਾਣੀ ਵੀ ਹੌਟ ਸੀਟ।
ਜੀ। ਮਿੰਟੂ ਜੀ, ਇਹ ਦੱਸਿਓ, ਪੰਜਾਬ ਦੇ ਕੁਝ ਨੌਜਵਾਨ ਨੇ, ਉਹ ਕਹਿੰਦੇ ਰਸ਼ੀਆ ਤੇ ਯੂਕਰੇਨ ਦੀ ਜੰਗ ਦੇ ਵਿੱਚ ਫਸ ਗਏ ਨੇ ਉਹ।
ਜੀ ਬਿਲਕੁਲ, ਇੱਕ ਤਾਂ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਸੱਤ ਜਾਣੇ ਦਿਖਾਈ ਦੇ ਰਹੇ ਨੇ ਤੇ ਦੱਸਿਆ ਜਾ ਰਿਹਾ ਕਿ ਇਹ ਹੁਸ਼ਿਆਰਪੁਰ ਦਾ ਹੀ ਆ। ਤੇ ਵੀਡੀਓ ਦੇ ਵਿੱਚ ਇਹਨਾਂ ਨੇ ਗੁਹਾਰ ਲਾਈ ਹੈ, ਦਰਖੁਆਸਤ ਕੀਤੀ ਹੈ ਕਿ ਸਾਨੂੰ ਇੱਥੋਂ ਕੱਢੋ।
ਹੂੰ ਹੂੰ ਹੂੰ
ਹਿੰਦੀ 'ਚ ਬੋਲਦੇ ਨਜ਼ਰ ਆ ਰਹੇ ਨੇ। ਵੈਸੇ ਇਹਨਾਂ ਨੇ ਦਾਅਵਾ ਕੀਤਾ ਕਿ ਇਹ ਹੁਸ਼ਿਆਰਪੁਰ ਤੋਂ ਨੇ ਤੇ ਇਹ ਇੱਥੇ ਘੁੰਮਣ ਆਏ ਸਨ।
ਹੂੰ
ਉਸ ਤੋਂ ਬਾਅਦ ਦੋ ਮੁੰਡਿਆਂ ਦਾ ਹੋਰ ਪਤਾ ਲੱਗਿਆ ਕਿ ਗੁਰਦਾਸਪੁਰ ਚੋਂ ਉਹਨਾਂ ਦੇ ਪਰਿਵਾਰ ਸਾਹਮਣੇ ਆਏ ਆ। ਇੱਕ ਨੂੰ ਅਮਰੀਕਾ ਜਾਣ ਦਾ ਏਜੰਟ ਨੇ ਕਿਹਾ ਸੀਗਾ ਕਿ ਤੈਨੂੰ ਉੱਥੇ ਭੇਜ ਦੇਵਾਂਗਾ ਤੇ ਉਹਨੂੰ ਉੱਥੇ ਘਲਾ ਦਿੱਤਾ, ਤੇ ਇੱਕ ਦੂਸਰਾ ਜਿਹੜਾ ਉਹ ਟੂਰਿਸਟ ਵੀਜ਼ੇ ਤੇ ਸ਼ਾਇਦ ਉੱਥੇ ਭੇਜਿਆ ਗਿਆ।
ਹੂੰ ਜੀ।
ਤੇ ਇੱਧਰੋਂ ਹੁਣ ਦੇਰ ਸ਼ਾਮ ਇੱਕ ਹੋਰ ਮੁੰਡੇ ਦਾ ਵੀ ਕਿਤੇ ਨਾ ਕਿਤੇ ਖੁਲਾਸਾ ਹੋਇਆ ਕਿ ਉਹ ਵੀ ਰਸ਼ੀਆ ਯੂਕਰੇਨ ਜੰਗ ਦੇ ਵਿੱਚ ਫਸ ਗਿਆ।
ਹੂੰ ਹੂੰ
ਤੇ ਇਸ ਤੋਂ ਇਲਾਵਾ ਇੱਕ ਵੱਡੀ ਹੋਰ ਖਬਰ ਆ ਰਹੀ ਹੈ ਵਿਜੇ ਜੀ, ਉਹ ਖਬਰ ਇਹ ਆ ਕਿ ਇੱਕ ਮੁੰਡਾ ਉੱਥੇ ਮਾਰਿਆ ਗਿਆ।
ਓ
ਇਹ ਮੁੰਡਾ ਜਿਹੜਾ ਹੈ ਬੇਸਿਕਲੀ ਹੈਦਰਾਬਾਦ ਦਾ ਹੈ, ਇਹ ਉੱਥੇ ਫਸਿਆ ਹੋਇਆ ਸੀਗਾ।
ਹੂੰ ਹੂੰ
ਤਾਂ ਇਹਦੇ ਪਰਿਵਾਰ ਨੇ ਓਵੈਸੀ ਕੋਲ ਗੁਹਾਰ ਲਾਈ ਸੀ ਕਿ ਜਾ ਕੇ ਬੀਤੇ ਦਿਨੀ ਉਹਨੂੰ ਕੱਢਿਆ ਜਾਵੇ। ਇਹ ਤੋਂ ਪਹਿਲਾਂ ਇੱਕ ਗੁਜਰਾਤ ਦਾ ਵੀ ਮੁੰਡਾ ਮਾਰਿਆ ਗਿਆ ਸੀਗਾ। ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਇਸ ਸਾਰੇ ਵਰਤਾਰੇ ਦੇ ਵਿੱਚ ਕਈ ਚੀਜ਼ਾਂ ਨਜ਼ਰ ਆ ਰਹੀਆਂ ਨੇ ਕਿ ਮਸਲਨ ਕੁਛ ਜਿਹੜੇ ਗਲਫ ਕੰਟਰੀਜ਼ ਦੇ ਵਿੱਚ ਗਏ ਸੀਗੇ, ਤੀਹ ਚਾਲੀ ਹਜ਼ਾਰ ਕਮਾਉਂਦੇ ਸੀ, ਉਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਡਾ ਪੈਕੇਜ ਵੱਧ ਜਾਏਗਾ, ਦੋ ਦੋ ਲੱਖ ਰੁਪਈਆ ਮਹੀਨੇ ਦਾ ਬਣਨ ਲੱਗ ਜਾਏਗਾ।
ਹੂੰ ਜੀ।
ਕੁਛ ਇੱਧਰੋਂ ਉੱਧਰੋਂ ਐਂ ਲੈ ਕੇ ਗਏ ਨੇ, ਕੁਛ ਟੂਰਿਸਟ ਵੀਜ਼ੇ 'ਤੇ ਸਾਹਮਣੇ ਆ ਰਹੇ ਆ, ਕੁਛ ਨੂੰ ਏਜੰਟ ਕਹਿੰਦੇ ਸੀ ਕਿ ਅਮਰੀਕਾ ਇੱਧਰ ਤੁਹਾਨੂੰ ਇਸ ਰਸਤੇ ਥਾਣੀ ਖੜਾਂਗੇ। ਤਾਂ ਉਹ ਕੁੱਲ ਮਿਲਾ ਕੇ ਕਈ ਚੀਜ਼ਾਂ ਜਿਹੜੀਆਂ ਨੇ ਸਾਡੇ ਸਾਹਮਣੇ ਆਉਂਦੀਆਂ। ਮਸਲਨ ਕਿ ਰਸ਼ੀਆ ਆਪਾਂ ਅੱਗੇ ਵੀ ਜਾਣਦੇ ਹਾਂ ਕਿ ਉੱਥੇ ਗਰੋਹ ਜਿਹੜੇ ਹਿਊਮਨ ਟ੍ਰੈਫਿਕਿੰਗ ਦੇ ਨਾਲ ਜੁੜੇ ਨੇ ਬੜੇ ਖਤਰਨਾਕ ਨੇ।
ਹੂੰ ਜੀ ਜੀ।
ਤੇ ਦੂਸਰਾ ਏਜੰਟ ਜਿਹੜੇ ਆ ਇੱਥੋਂ ਬੰਦੇ ਘੇਰ ਕੇ ਜਾ ਰਹੇ ਆ।
ਹੂੰ
ਇਹ ਹੁਣ ਵੇਖਣਾ ਚਾਹੀਦਾ ਕਿ ਸਰਕਾਰ ਇਸ ਮਾਮਲੇ 'ਚ ਕੀ ਕੁਝ ਕਰ ਸਕਦੀ ਹੈ ਕਿ ਇੱਕ ਤੇ ਇਸ ਤਰ੍ਹਾਂ ਜਿਹੜੀ ਇਹ ਹੋ ਰਿਹਾ, ਗਮਨ ਹੋ ਰਿਹਾ, ਉਹ ਨਾ ਹੋਵੇ। ਤੇ ਦੂਜਾ ਇਹ ਆ ਕਿ ਜਿਹੜੇ ਉੱਥੇ ਫਸੇ ਉਹਨਾਂ ਨੂੰ ਤੁਰੰਤ ਕੱਢਣਾ ਚਾਹੀਦਾ, ਕਿਉਂਕਿ ਉਸ ਵੀਡੀਓ ਦੇ ਵਿੱਚ ਉਹ ਨੌਜਵਾਨ ਕਹਿ ਰਹੇ ਆ ਕਿ ਸਾਨੂੰ ਅੱਜ ਭਲਕ ਦੇ ਵਿੱਚ ਫਰੰਟ ਲਾਈਨ ਤੇ ਘੱਲ ਦਿੱਤਾ ਜਾਏਗਾ, ਮਤਲਬ ਕਿ ਜੰਗ ਦੇ ਵਿੱਚ।
ਹੂੰ
ਉਹ ਕਹਿੰਦੇ ਸਾਨੂੰ ਤੇ ਬੰਦੂਕ ਨਹੀਂ ਫੜਨੀ ਆਉਂਦੀ, ਅਸੀਂ ਕੀ ਕਰਾਂਗੇ?
ਜੀ ਹੂੰ
ਤਾਂ ਸੋਚੋ ਜਿਹੜੇ ਅਨਟ੍ਰੇਨਡ ਬੰਦੇ ਏਡੀ ਵੱਡੀ ਜੰਗ ਦੇ ਵਿੱਚ ਝੋਕ ਦੇਣੇ, ਇਹ ਤਾਂ ਬਹੁਤ ਵੱਡਾ ਕੰਮ ਹੋ ਰਿਹਾ ਨਾ, ਬਹੁਤ ਵੱਡਾ ਗੁਨਾਹ ਆਇਆ।
ਜੀ।
ਸੋ ਇਸ ਕਰਕੇ ਭਾਰਤੀ ਸਰਕਾਰ ਨੂੰ ਚਾਹੀਦਾ ਕਿ ਪਹਿਲਾਂ ਤਾਂ ਡਾਟਾ ਇਕੱਠਾ ਕੀਤਾ ਜਾਵੇ ਕਿ ਕਿੰਨੇ ਨੌਜਵਾਨ ਆ ਜਿਹੜੇ ਰਸ਼ੀਆ ਯੂਕਰੇਨ ਵਾਰ ਦੇ ਵਿੱਚ ਇਸ ਤਰ੍ਹਾਂ ਧੋਖੇ ਦੇ ਨਾਲ ਭੇਜ ਦਿੱਤੇ ਗਏ ਨੇ, ਫਿਰ ਉਹਨਾਂ ਨੂੰ ਉੱਥੋਂ ਕੱਢਣ ਦਾ ਤਹੱਈਆ ਕਰਨਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ, ਖੁਸ਼ਨੁਮਾ ਖਬਰ ਆਪਾਂ ਗੁਆਂਢੀ ਮੁਲਕ ਤੋਂ ਲੈਂਦੇ ਹਾਂ, ਜਿੱਥੇ ਅੱਜ ਕੱਲ੍ਹ ਸਾਡੇ ਬਹੁਤ ਸਾਰੇ ਅਦੀਬ ਵੀ ਪਹੁੰਚੇ ਹੋਏ ਆ। ਕਹਿੰਦੇ ਆ ਕਿ ਉੱਥੇ ਪੰਜਾਬੀ ਕਾਨਫਰੰਸ ਵੀ ਹੋਣੀ ਆ ਨਾ।
ਹੂੰ ਹੂੰ
ਖੈਰ, ਉਧਰ ਲਹਿੰਦੇ ਪੰਜਾਬ ਦੀ ਜੋ ਬੀਬੀ ਮਰੀਅਮ ਨਵਾਜ਼ ਹੈ, ਕੈਬਨਿਟ ਅਹੁਦੇ ਦੀ ਸਹੁੰ ਚੁੱਕ ਸਮਾਗਮ ਦੀ ਜਿਹੜੀ ਕਾਰਵਾਈ ਸੀਗੀ, ਉਹਦੇ ਵਿੱਚ ਗੁਰਭਜਨ ਗਿੱਲ ਜੀ ਪਹੁੰਚੇ ਹੋਏ ਸੀਗੇ।
ਹੂੰ ਹੂੰ
ਤਾਂ ਪਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੇ ਸਿੱਖ ਮੰਤਰੀ ਉੱਥੇ ਰਮੇਸ਼ ਸਿੰਘ ਜੀ ਅਰੋੜਾ ਨੇ।
ਜੀ।
ਤਾਂ ਇੱਧਰੋਂ ਆਪਣੇ ਅਦੀਬ ਵੀ ਪਹੁੰਚੇ ਹੋਏ ਸਨ ਤੇ ਮੌਕੇ ਦਾ ਤੁਸੀਂ ਵੇਖੋ ਕਿ ਰਮੇਸ਼ ਸਿੰਘ ਅਰੋੜਾ ਪਹਿਲੀ ਵਾਰ ਸਿੱਖ ਮੰਤਰੀ ਬਣੇ ਆ ਤੇ ਉਚੇਚੇ ਤੌਰ ਤੇ ਦੱਸਦੇ ਆ ਕਿ ਭਾਰਤੀ ਪੰਜਾਬ ਚੋਂ ਫੁਲਕਾਰੀ ਲਿਆਂਦੀ ਗਈ ਸੀਗੀ। ਪਾਕਿਸਤਾਨੀ ਪੰਜਾਬ ਦੀ ਜਿਹੜੀ ਡਿਪਟੀ ਸੀਐਮ ਹੈ ਮਰੀਅਮ ਔਰੰਗਜ਼ੇਬ, ਉਸ ਨੂੰ ਭੇਟ ਵੀ ਕੀਤੀ ਗਈ ਆ। ਯਾਨੀ ਪੂਰਾ ਰੰਗ ਬੱਝਾ ਪਿਆ ਉੱਥੇ, ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਸੁਮੇਲ ਹੋਇਆ ਪਿਆ। ਤੇ ਇਤਫਾਕਨ ਉੱਥੇ ਨਵੀਂ ਸਰਕਾਰ ਵੀ ਜਿਹੜੀ ਹੈ ਉਹ ਗਠਿਤ ਹੋ ਰਹੀ ਹੈ।
ਜੀ।